ਮਸਲਾ ਬੜਾ ਗੰਭੀਰ ਆ। ਬਹੁਤ ਪੁਰਾਤਨ ਸਿੱਖ ਨੇ, ਬਹੁਤ ਪੁਰਾਣੇ ਪਰਿਵਾਰ ਇੱਥੇ ਰਹਿ ਰਹੇ ਨੇ। ਕੁਝ ਦੈਵੀ ਆਪਦਾ, ਸ਼ਾਰਦਾ ਨਦੀ ਦਾ ਕਟਾਨ, ਇਹਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਬੇਰੁਜ਼ਗਾਰੀ, ਪਿਛੜਾਪਨ ਤੇ ਜ਼ਿਲ੍ਹਾ ਮੁਖਿਆਲੇ ਤੋਂ ਦੂਰ ਪੀਲੀਭੀਤ ਜਾਣ ਵਾਸਤੇ ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ ਵਾ। ਪਰ ਸਿੱਖ ਅੱਜ ਵੀ ਬਾਣੀ ਬਾਣੇ 'ਚ ਪੱਕੇ ਨੇ। ਛੋਟੇ ਛੋਟੇ ਬੱਚੇ ਆ, ਆ ਸੱਤ ਸਾਲ ਦਾ ਬੱਚਾ ਵਾ ਜਿਹਨੂੰ ਪੰਜਾਂ ਬਾਣੀਆਂ ਦਾ ਪਾਠ ਕੰਠ ਆ, ਮੂੰਹ ਜ਼ਬਾਨੀ ਪਾਠ ਕਰਦਾ ਵਾ। ਜਾਪ ਸਾਹਿਬ ਵੱਡੇ ਵੱਡੇ ਜਿਹੜੇ ਗ੍ਰੰਥੀ ਉਹਨਾਂ ਕੋਲ ਨਹੀਂ ਹੁੰਦਾ, ਪਰ ਇਹ ਬੱਚਾ ਕਰਦਾ ਵਾ। ਸਿੱਖਾਂ 'ਚ ਕੋਈ ਕਮੀ ਨਹੀਂ ਗੀ। ਸਾਡੀਆਂ ਜਥੇਬੰਦੀਆਂ, ਸਾਡੀਆਂ ਕਾਰ ਸੇਵਾ ਵਾਲੀਆਂ ਜਥੇਬੰਦੀਆਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ। ਸਾਡੇ ਲੋਕਲ ਯੂਪੀ ਦੀਆਂ ਜਿਹੜੀਆਂ ਕਾਰ ਸੇਵਾ ਸੰਸਥਾਵਾਂ ਵਾ, ਕੋਈ ਇੱਥੇ ਨਹੀਂ ਆਉਂਦਾ। ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਹੀ ਸਿੱਖ ਦਸ ਦਸ ਬੋਰੀਆਂ ਦੇਣ ਵਾਲੇ ਨਹੀਂਗੇ, ਇਹਨਾਂ ਨੂੰ ਮਦਦ ਦੀ ਜ਼ਰੂਰਤ ਆ। ਇੱਥੇ ਦੇ ਬਾਬਾ ਜੀ ਜਿਹੜੇ ਗ੍ਰੰਥੀ ਸਿੰਘ ਗੁਲਾਬ ਸਿੰਘ ਨੇ, ਉਹ ਚਲਾ ਰਹੇ ਨੇ ਸੰਗੀਤ ਵਿਦਿਆਲੇ, ਜਿਹਦੇ 'ਚ ਲਗਭਗ ਚਾਲੀ ਤੋਂ ਪੰਜਾਹ ਬੱਚੇ ਆ। ਬੱਚਿਆਂ ਨੂੰ ਪਾਠ ਸਿਖਾਉਂਦੇ ਆ, ਕੀਰਤਨ ਸਿਖਾਉਂਦੇ ਆ, ਗੁਰਮਤਿ ਨਾਲ ਜੋੜਦੇ ਆ, ਪਰ ਉਹਨਾਂ ਦੇ ਬਹਿਣ ਦੀ ਜਗ੍ਹਾ ਨਹੀਂ। ਇੱਕ ਟੀਨ ਸ਼ੈੱਡ ਪਿਆ ਵਾ ਜਿਹਦੇ 'ਚ ਕੋਈ ਪੱਖਾ ਵੀ ਨਹੀਂਗਾ, ਪਰ ਇਹ ਬੱਚੇ ਫਿਰ ਵੀ ਸਿੱਖੀ ਸਿਧਾਂਤਾਂ ਦੇ ਨਾਲ ਜੁੜੇ ਆ। ਸਾਰੀਆਂ ਜਥੇਬੰਦੀਆਂ ਨੂੰ ਉਮੀਦ ਰਿਕੁਐਸਟ ਆ, ਬੇਨਤੀ ਆ ਕਿ ਇਹਨਾਂ ਆਪਣੇ ਸਿੱਖਾਂ ਦੀ ਬਾਂਹ ਫੜੋ। ਅਸੀਂ ਦੂਸਰੇ ਧਰਮਾਂ ਨੂੰ ਆਪਣੇ ਨਾਲ ਜੋੜਨਾ ਤੇ ਦੂਰ ਦੀ ਗੱਲ, ਸਾਡੇ ਆਪਣੇ ਪਰਿਵਾਰ, ਸਾਡੇ ਆਪਣੇ ਬੱਚੇ ਦੂਸਰੇ ਧਰਮਾਂ 'ਚ ਜਾ ਰਹੇ ਆ। ਅਸੀਂ ਸਾਰਿਆਂ ਧਰਮਾਂ ਦਾ ਸਨਮਾਨ ਕਰਦੇ ਆ, ਪਰ ਨਾਲ ਨਾਲ।